ਹਾਂ ਜੀ ਇਹ ਤਾਂ ਉਹ ਬਾਰੇ ਇੱਥੇ ਵੀ ਜੇਕਰ ਮੈਂ ਉਹ ਇੱਥੇ ਪੁੱਛਾਂ ਉਹ ਇੱਥੇ ਪੁੱਛਾਂ ਜੀ ਸਦਾਮਨ ਲੋਕ ਮਾਨਯੋਗ ਐਸਐਸਪੀ ਸਾਹਿਬ श्री संदीप ਕੁਮਾਰ ਮਲਕ ਜੀ ਆਈਪੀਐਸ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ੇਠ ਅਤੇ श्री ਪਰਮਿੰਦਰ ਸਿੰਘ ਐਸਪੀਜੀ ਸਾਹਿਬ ਹਿਆਰਪੁਰ ਜੀ ਦੇ ਹਦਾਇਤਾਂ ਤੇ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਾਈ ਹੋਈ ਸੀਗੀ ਇਸੇ ਲੜੀ ਦੇ ਤਹਿਤ ਮੁੱਖ ਅਫਸਰ ਥਾਣਾ ਮੀਟੀਆਣਾ ਨੇ ਆਪਣੇ ਹੀ ਮੁਲਾਜ਼ਮਾਂ ਨੂੰ ਲਾਲ ਲੈ ਕੇ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਐਸਆਈ ਗੁਰਦੀਪ ਸਿੰਘ ਜਿਨ੍ਹਾਂ ਨੇ ਥਾਣਾ ਮੀਟੀਆਣਾ ਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀ ਅਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ ਕਿ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿੰਨੀ ਆਪਾਂ ਇਹਨੂੰ ਟਰੱਕ ਕਹਿ ਸਕਦੇ ਹਾਂ ਜਿਹਦੇ ਤੇ ਵੇਰਕਾ ਲਿਖਿਆ ਹੋਇਆ ਸੀਗਾ ਉਹ ਫਗਵਾੜਾ ਸਾਈਡ ਤੋਂ ਹਾਰਪੁਰ ਵੱਲ ਨੂੰ ਜਾ ਰਿਹਾ ਸੀ ਜਦੋਂ ਉਸਨੇ ਨਾਕਾਬੰਦੀ ਦੇਖੀ ਤਾਂ ਉਹ ਉਹਦੇ ਜਿਹੜੀ ਆਪਣਾ ਟਰੱਕ ਤੇ ਮਨੀ ਟਰੱਕ ਸੀਗਾ ਜਿਹੜਾ ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਇੱਟਾਂ ਦਾ ਰਸਤਾ ਹੈਗਾ ਆ ਪਿੰਡ ਖਨੌੜਾ ਨੂੰ ਜਾਂਦਾ ਆ ਉਹਦੇ ਤੇ ਜਿਹੜਾ ਹੈਗਾ ਆ ਪਾ ਲਿਆ ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਇਹਨਾਂ ਨੇ ਪਿੱਛਾ ਕੀਤਾ ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸੀਗਾ ਉਹਦਾ ਨਾਮ ਪੁੱਛਿਆ ਜਿਹਨੇ ਆਪਣਾ ਨਾਮ ਜਿਹੜਾ ਮੋਹਿਤ ਕੁਮਾਰ ਦੱਸਿਆ ਜੋ ਬਿਜਵਾੜੇ ਦਾ ਰਹਿਣ ਵਾਲਾ ਸੀ ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ ਉਹਨਾਂ ਨੇ ਆਪਣਾ ਨਾਮ ਜਿਹੜਾ ਇੱਕ ਵਰਜੀਸ਼ ਕੁਮਾਰ ਜੋ ਪੁਰਾਣੀ ਬੱਤੀ ਦਾ ਰਹਿਣ ਵਾਲਾ ਸੀ ਅਤੇ ਜਿਹੜਾ ਹੈਗਾ ਆ ਜਸਪਰੀ ਸਿੰਘ ਉਹ ਰਵਿਦਾਸ ਨਗਰ ਹੁਸ਼ਾਰਪੁਰ ਦਾ ਰਹਿਣ ਵਾਲਾ ਸੀ ਇਹਨਾਂ ਨੇ ਪੁੱਛ ਕੇ ਤੇ ਇਹਨਾਂ ਨੇ ਮੰਨਿਆ ਕਿ ਜਿਹੜੀ ਸਾਡੀ ਜਿਹੜੀ ਗੱਡੀ ਦੀ ਬਾਡੀ ਬਣੀ ਹੋਈ ਹੈਗੀ ਆ ਐਵੇਂ ਬਣਿਆ ਹੋਇਆ ਆ ਉਹਦੇ ਵਿੱਚ ਜਿਹੜੀ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਆ ਤੇ ਉਤੇ ਉਹਨੂੰ ਖੋਲ ਕੇ ਤਾਲਾ ਜਿਹੜਾ ਲੱਗਾ ਹੋਇਆ ਸੀ ਤਾਲੇ ਨੂੰ ਖੁਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਤਰੀਬ 108 ਪੇਟੀਆਂ ਜਿਹਦੇ ਵਿੱਚ ਪੰਜਾਬ ਕਲੱਬ ਦੀਆਂ 70 ਪੇਟੀਆਂ ਰਾਇਲ ਸਟੈਗ ਦੀਆਂ 5 21 ਪੇਟੀਆਂ ਰਾਇਲ ਚੈਲੰਜ ਦੀਆਂ 5 ਪੇਟੀਆਂ ਬਲੈਂਡਰ ਪ੍ਰਾਈਡ ਦੀਆਂ 5 ਪੇਟੀਆਂ 올ਡ ਮੰਕ ਰਮ 3 ਪੇਟੀਆਂ ਤੇ ਸੰਤਰਾ ਦੇਸੀ ਜੋ ਹਿਮਾਚਲ ਪ੍ਰਦੇਸ਼ ਦੀ ਬਣੀ ਹੋਈ ਸੀਗੀ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਅਲਾਉਡ ਹੈਗੀ ਵਿੱਚ ਨਹੀਂ ਉਹ ਜਿਹੜੀਆਂ ਚਾਰ ਪੇਟੀਆਂ ਬਰਾਮਦ ਹੋਈਆਂ ਇਸ ਤਰ੍ਹਾਂ ਕੁੱਲ 108 ਪੇਟੀਆਂ ਬਰਾਮਦ ਹੋਈਆਂ ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕਦਮਾ ਨੰਬਰ 109 ਮਿਤੀ 2 2 11 2025 ਅੰਦਰ ਸੈਕਸ਼ਨ 61 68 61 61 14 ਐਕਸਾਈਜ਼ ਐਕਟ ਥਾੜਾ ਮੇਟੀਆਂ ਦਾ ਦਰਜ ਰਿਸਟਰ ਕੀਤਾ ਆ ਤੇ ਇਹਨਾਂ ਤੋਂ ਹੋਰ ਜਿਹੜੀ ਹੈਗੀ ਆ ਡੰਗਾਈ ਨਾਲ ਕੁਝ ਕੀ ਕੀਤੀ ਜਾ ਰਹੀ ਹੈ ਇਹਨਾਂ ਨੂੰ ਰਿਕਾਰਡ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਪੁੱਛਿਸ਼ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਦੇ ਵਿੱਚ ਨਾ ਮਤਲਬ ਇਨਵੋਲਵ ਹੋਣਗੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਰੀਏ ਕਾਰਵਾਈ ਕੀਤੀ ਜਾਊਗੀ। ਸ਼ੁਰੂਆਤ ਹੀ ਜਾਂਚ ਦੇ ਵਿੱਚ ਕਿਸ ਤਰ੍ਹਾਂ ਦਾ ਆ ਕਿ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਨਾ ਕਿੱਥੇ ਲੈ ਕੇ ਜਾਣ। ਇਹ ਐਕਚੁਅਲੀ ਇਹਨਾਂ ਨੂੰ ਜਿਹੜਾ ਹੈਗਾ ਆ ਰਿਮਾਂਡ ਹਾਸਲ ਕਰਕੇ ਹੀ ਪੁੱਛਗਿੱਛ ਕਰਾਂਗੇ ਵੈਸੇ ਪੁੱਛਗਿੱਛ ਕੀਤੀ ਸੀਗੀ ਪਰ ਇਹਨਾਂ ਨੇ ਅਜੇ ਜਿਹੜਾ ਹੈਗਾ ਦੱਸਿਆ ਨਹੀਂ ਹੈਗਾ ਡਿਟੇਲ ਦੇ ਵਿੱਚ। ਡਿਟੇਲ ਨਾਲ ਪੁੱਛਗਿੱਛ ਕਰਕੇ ਇਹੀ ਜਿਹੜਾ ਜਿਹੜੇ આરોપી ਖੜੇ ਗਏ ਆ ਇਹਨਾਂ ਤੇ ਪਹਿਲਾਂ ਵੀ ਕਿਸੇ ਤਰ੍ਹਾਂ ਦੀ ਕੋਈ ਮਾਮਲਾ ਹੋਇਆ। ਆ ਜਿਹੜਾ ਇਹਨਾਂ ਜਿਹੜਾ ਮੋਹਿਤ ਕੁਮਾਰ ਇੱਕ ਜਿਹੜਾ ਡਰਾਈਵਰ ਸੀਗਾ ਗੱਡੀ ਉਦੇ ਵਿੱਚ ਉਦੇ ਤੇ ਖਿਲਾਫ ਜਿਹੜਾ ਹੈਗਾ ਆ ਥਾਣਾ ਮਾਡਲ ਟਾਊਨ ਵਿਖੇ ਲੁੱਟ ਖੋਹ ਦਾ ਮਕਦਮਾ ਦਰਜ ਹੈਗਾ ਆ ਤੇ ਬਾਕੀਆਂ ਦੀ ਜੜੀ ਹੈਗੀ ਅਸੀਂ ਰਿਕਾਰਡ ਪੜਤਾਲ ਕਰ ਰਹੇ ਹੈਗੇ ਆ ਗੱਡੀ ਦੇ ਉੱਤੇ ਬੇਰਕਾ ਲਿਖਿਆ ਹੋਇਆ ਉਹ ਗਰੀਬਾਈ ਹੋਇਆ ਵੀ ਕੋਈ ਗੱਡੀ ਬੇਰਕਾ ਲੈ ਆਂਦੀ ਹੈ ਜਾਂ ਉੱਥੇ ਲੱਗੀ ਸੀ ਜਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਜਾਂ ਜਿਹੜੀ ਮਕਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ ਉਹਦੇ ਉੱਤੇ ਬੇਰਕਾ ਮਿਲਕ ਪਲਾਨ ਲਿਖਿਆ ਹੋਇਆ ਆ ਉਹ ਉਹਦੇ ਬਾਰੇ ਵੀ ਅਸੀਂ ਤਫ਼ਤੀਸ਼ ਕਰਾਂਗੇ ਇਹ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਧੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂਚ ਕੀ ਇਹ ਵੀਰ ਦਾ ਪਲਾਨ ਜਿਹੜਾ ਮਿਲਕ ਪਲੈਂਟ ਹੈਗਾ ਹੁਸ਼ਿਆਰਪੁਰ ਦੇ ਵਿੱਚ ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਜਾਂ ਉੱਥੇ ਇਹ ਗੱਡੀ ਚੱਲਦੀ ਹੈਗੀ